ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਹਜੂਰ ਜੇ ਤਰੁੱਠਾ ਆਪਣੇ ਚਰਨਾਂ ਦੇ ਨਾਲ ਜੋੜ ਲੈ, ਆਪਣੇ ਚਰਨਾਂ ਵਿੱਚ ਥਾਂ ਦੇ ਦੇ। ਮੇਰੇ ਦਾਤੇ ਨੇ ਆਖਿਆ, ਭਾਈ ਮਾਨ ਸਿੰਘ ਅਜੇ ਵੀ ਕੁਝ ਮੰਗ ਲੈ। ਭਾਈ ਮਾਨ ਸਿੰਘ ਨੇ ਆਖਿਆ, ਤੇ ਦਾਤਾ ਕਿਰਪਾ ਕਰਦੇ ਜਿਹੜੇ ਲਿਖੇ ਹੋਏ ਚਾਰ ਸ਼ਬਦ ਕਾਗਜ਼ ਦੇ ਉੱਤੇ ਲਿਖੇ ਸਨ, ਮਹਾਰਾਜ ਅਸੀਂ ਲਿਖਿਆ ਸੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਮਹਾਰਾਜ ਨਹੀਂ, ਤੂੰ ਸਾਡਾ ਗੁਰੂ ਹੈ, ਅਸੀਂ ਤੇਰੇ ਤੋਂ ਬਿਨਾਂ ਕਾਸੇ ਜੋਗੇ ਨਹੀਂ, ਸਾਡਾ ਕੋਈ ਜੀਵਨ ਹੀ ਨਹੀਂ ਤੇਰੇ ਤੋਂ ਬਿਨਾਂ। ਕਿਵੇਂ ਭਾਈ ਮਾਨ ਸਿੰਘ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ ਤੇ ਹਜੂਰ ਉਹ ਲਿਖਿਆ ਹੋਇਆ ਕਾਗਜ਼ ਪਾੜ ਕੇ ਕਿਵੇਂ ਭਾਈ ਮਾਨ ਸਿੰਘ ਨੂੰ ਆਪਣੀ ਛਾਤੀ ਦੇ ਨਾਲ ਲਾਉਂਦੇ ਨੇ। ਉਸ ਵਕਤ ਦੀ ਵਾਰਤਾ ਦਰਦਾਂ ਭਰੀ ਕਹਾਣੀ ਜੱਗੇ ਦੇ ਰੂਪ ਵਿੱਚ ਢਾਡੀ ਸਿੰਘ ਇੰਜ ਕਹਿ ਰਹੇ।
ਸਿੱਖ ਗੁਰੂ ਜੋਗਾ ਤੇ ਗੁਰੂ ਸਿੱਖ ਜੋਗਾ, ਤੇ ਜੋਗ ਆਪਣੇ ਦੀ ਜਾਣੀ ਜਾਣ ਰੱਖੇ। ਮਹਾ ਸਿੰਘ ਦਾ ਵੀ ਮਹਾਰਾਜ ਮੇਰਾ, ਤੇ ਵੇਲੇ ਅੰਤ ਦੇ ਪਹੁੰਚ ਕੇ ਮਾਣ ਰੱਖੇ। ਨਵੀਂ ਆਈ ਬੰਦੂਕ ਦੀ ਪਰਖ ਵੇਲੇ, ਤੇ ਸਿੱਖ ਉਹ ਜਿਹੜਾ ਛਾਤੀ ਤਾਣ ਰੱਖੇ, ਜਿਹੜਾ ਮਾਣ ਰੱਖੇ ਬਾਜਾਂ ਵਾਲੜੇ ਤੇ, ਤੇ ਬਾਜਾਂ ਵਾਲੜਾ ਉਸ ਦੀ ਆਨ ਰੱਖੇ। ਓ ਵੇਲਾ ਆਖਰੀ ਆਇਆ ਏ, ਵੇਲਾ ਆਖਰੀ ਆਇਆ ਏ। ਮਾਹਾਂ ਸਿੰਘ ਪਿਆ ਸਹਿਕਦਾ, ਪਿਆ ਸਹਿਕਦਾ, ਚਿੱਤ ਚਰਨੀ ਲਾਇਆ ਏ, ਚਿੱਤ ਚਰਨੀ ਲਾਇਆ ਏ। ਗੁਰੂ ਬਾਜਾਂ ਵਾਲੇ ਹੱਸਦੇ ਨੇ, ਗੁਰੂ ਬਾਜਾਂ ਵਾਲੇ ਹੱਸਦੇ ਨੇ, ਚੱਲਣਾ ਮੈਦਾਨ ਵੱਲ ਨੂੰ, ਮੈਦਾਨ ਵੱਲ ਨੂੰ, ਦਇਆ ਸਿੰਘ ਤਾਈ ਦੱਸਦੇ ਨੇ, ਦਇਆ ਸਿੰਘ ਤਾਈ ਦੱਸਦੇ ਨੇ।
ਹਜੂਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਸ ਵਕਤ ਆਉਂਦੇ ਪਏ ਨੇ, ਉਹਨਾਂ ਦੇ ਨਾਲ ਪੰਜਾਂ ਪਿਆਰਿਆਂ ਦੇ ਜਥੇਦਾਰ ਜਥੇਦਾਰ ਭਾਈ ਦਇਆ ਸਿੰਘ ਜੀ। ਉਹਨੂੰ ਇਹ ਗੱਲ ਕਹਿ ਰਹੇ ਨੇ ਗੁਰੂ ਹਰ ਗੁਰੂ ਕਲਗੀਧਰ ਮਹਾਰਾਜ ਕਿ ਭਾਈ ਦਇਆ ਸਿੰਘ ਜੀ, ਆਪਾਂ ਮੈਦਾਨੇ ਜੰਗ ਵੱਲ ਵੀ ਜਾਣਾ, ਪਰ ਦੂਸਰੇ ਬੰਨੇ ਭਾਈ ਮਾਨ ਸਿੰਘ ਦਾ ਸੀਸ ਜਿਹੜਾ ਉਹ ਗੁਰੂ ਕਲਗੀਧਰ ਮਹਾਰਾਜ ਆਪਣੀ ਗੋਦ ਵਿੱਚ ਲੈ ਕੇ ਬੈਠੇ। ਇੰਨੀਆਂ ਬਖਸ਼ਿਸ਼ਾਂ, ਇੰਨੀਆਂ ਰਹਿਮਤਾਂ, ਜੇ ਗੁਰੂ ਨੇ ਯਾਦ ਕੀਤਾ ਤੇ।
ਗੁਰੂ ਨੂੰ ਗੁਰੂ ਆਣ ਕੇ ਆਪਣੇ ਸਿੱਖ ਨੂੰ ਅਗਲ ਵਾਂਢੀ ਆਣ ਕੇ ਮਿਲਿਆ। ਸਿੱਖ ਕਦੇ ਵੀ ਯਾਦ ਕਰੇ, ਗੁਰੂ ਕਦੇ ਵੀ ਉਹਨੂੰ ਭੁੱਲਦਾ ਨਹੀਂ। ਭਾਈ ਮਾਨ ਸਿੰਘ ਗੁਰੂ ਕਲਗੀਧਰ ਮਹਾਰਾਜ ਦੀ ਗੋਦ ਵਿੱਚ ਪਿਆ। ਇੱਕ ਬੰਨੇ ਜੰਗ ਹੋ ਰਿਹਾ ਹੈ। ਦੁਨੀਆ ਤੇ ਇਹੋ ਜਿਹਾ ਰਹਿਬਰ ਨਹੀਂ ਲੱਭਣਾ। ਦੁਨੀਆ ਦੇ ਇਤਿਹਾਸ ਪੜ੍ਹ ਕੇ ਵੇਖੋ, ਕਦੇ ਵੀ ਗੁਰੂ ਕਲਗੀਧਰ ਮਹਾਰਾਜ ਦੀ ਰੀਸ ਨਹੀਂ ਕਰ ਸਕਦੇ। ਇੱਕ ਜੀਸਸ ਸੂਲੀ ਤੇ ਚੜ੍ਹਦਾ ਹੈ ਤੇ ਨਾਲ ਉਹਦੇ ਤੇਰਾਂ ਚੇਲੇ ਸੀ। ਜਿਸ ਵਕਤ ਸੂਲੀ ਤੇ ਚਾੜਿਆ ਗਿਆ, ਉਹਨਾਂ ਆਖਿਆ, ਤੁਸੀਂ ਇਹਨੂੰ ਮੰਨਦੇ ਹੋ? ਜੇ ਮੰਨਦੇ ਹੋ ਤੇ ਤੁਹਾਨੂੰ ਵੀ ਨਾਲ ਸੂਲੀ ਤੇ ਚੜ੍ਹਨਾ ਪਵੇਗਾ। ਤੇਰਾਂ ਦੇ ਤੇਰਾਂ ਚੇਲੇ ਹੀ ਜੀਸਸ ਦੇ ਭੱਜ ਗਏ। ਉਹਨਾਂ ਆਖਿਆ, ਨਹੀਂ, ਇਹ ਸਾਡਾ ਗੁਰੂ ਨਹੀਂ ਹੈ ਜਿਹਨੂੰ ਅਸੀਂ ਯਿਸੂ ਮਸੀਹ ਕਰਕੇ ਮੰਨਦੇ। ਆਮ ਲੋਕ ਸਾਡੇ ਉਸ ਧਰਮ ਦੇ ਵਿੱਚ ਬੜੇ ਪ੍ਰਵੇਸ਼ ਹੋ ਰਹੇ ਨੇ, ਪਰ ਪਿਛੋਕੜ ਪੜੋ, ਇੱਕ ਬੰਦਾ ਸੂਲੀ ਤੇ ਚੜ੍ਹਦਾ ਹੈ ਤੇ ਤੇਰਾਂ ਚੇਲੇ ਉਹਦੇ ਨਾਲ ਨੇ। ਉਹਨਾਂ ਨੂੰ ਪੁੱਛਿਆ ਗਿਆ, ਤੁਹਾਡਾ ਰਹਿਬਰ ਸੂਲੀ ਤੇ ਚਾੜਿਆ, ਤੁਸੀਂ ਇਹਨੂੰ ਮੰਨਦੇ ਹੋ ਕਿ ਇਹ ਤੁਹਾਡਾ ਰਹਿਬਰ? ਜੇ ਤੁਸੀਂ ਮੰਨਦੇ ਹੋ ਤਾਂ ਤੁਹਾਨੂੰ ਸੂਲੀ ਤੇ ਚਾੜਿਆ ਚੜ੍ਹਨਾ ਪਵੇਗਾ ਤੇ ਨਾਲ ਚੜ੍ਹਨਾ ਪਵੇਗਾ। ਉਹਨਾਂ ਆਖਿਆ, ਅਸੀਂ ਨਹੀਂ ਇਹਨੂੰ ਮੰਨਦੇ। ਮੌਤ ਤੋਂ ਭੱਜ ਗਏ ਤੇਰਾਂ ਦੇ ਤੇਰਾਂ ਹੀ। ਪਰ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਪੰਜ ਪਿਆਰੇ ਜਿਸ ਬੰਨੇ ਜੰਗ ਹੁੰਦਾ, ਅੱਗੇ ਹੋ ਕੇ ਲੜਦੇ ਨੇ ਮਹਾਰਾਜ ਦੇ ਨਾਲ। ਉਹਨਾਂ ਆਖਿਆ, ਮਹਾਰਾਜ, ਸਾਡਾ ਸੀਸ ਚਲਿਆ ਜਾਵੇ, ਭਾਵੇਂ ਸਾਡਾ ਪਰਿਵਾਰ ਵਾਰਨਾ ਪਵੇ। ਇੱਥੇ ਤੇ ਚਾਰ ਚਾਰ ਮਹੀਨੇ ਦੇ ਬੱਚੇ, ਉਹ ਵੀ ਗੁਰੂ ਕਲਗੀਧਰ ਮਹਾਰਾਜ ਦੇ ਨਾਲ ਸ਼ਹੀਦ ਹੋਏ ਨੇ। ਇਹ ਉਹ ਪੰਥ ਹੈ ਗੁਰੂ ਕਲਗੀਧਰ ਮਹਾਰਾਜ ਦਾ ਸਾਜਿਆ ਹੋਇਆ। ਧੰਨ ਹਨ ਗੁਰੂ ਕਲਗੀਧਰ ਮਹਾਰਾਜ, ਸਾਰਾ ਪਰਿਵਾਰ ਵੀ ਵਾਰ ਦਿੱਤਾ ਹੈ, ਮਾਂ ਵਾਰ ਦਿੱਤੀ, ਪਿਤਾ ਵਾਰ ਦਿੱਤਾ ਹੈ, ਫਿਰ ਵੀ ਕੀ ਕਿਹਾ? ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ। ਭਾਈ ਮਾਨ ਸਿੰਘ ਗੋਦ ਵਿੱਚ ਪਿਆ ਹੋਇਆ, ਕਿਵੇਂ ਬਚਨ ਬਿਲਾਸ ਹੋ ਰਹੇ ਨੇ, ਕਿਵੇਂ ਹਜ਼ੂਰ ਉਹਦੇ ਉੱਤੇ ਕਿਰਪਾ ਕਰਦੇ ਪਏ ਨੇ। ਉਸ ਵਕਤ ਦੀ ਵਾਰਤਾ ਢਾਡੀ ਚ ਇੰਜ ਕਰ।
ਕਿਤੋਂ ਆਵੋ ਵੱਲ ਮੇਰੇ, ਕਿਤੋਂ ਆਵੋ ਵੱਲ ਮੇਰੇ, ਅੱਖੀਆਂ ਤਰਸ ਰਹੀਆਂ, ਤਰਸ ਰਹੀਆਂ, ਹੁਣ ਆਖਰੀ ਪਲ ਮੇਰੇ, ਹੁਣ ਆਖਰੀ ਪਲ ਮੇਰੇ। ਹੱਥ ਮਾਹਾਂ ਸਿੰਘ ਜੋੜ ਰਿਹਾ, ਹੱਥ ਮਾਹਾਂ ਸਿੰਘ ਜੋੜ ਰਿਹਾ, ਅੱਖੀਆਂ ਚੋਂ ਮੋਤੀ ਸੁੱਟ ਕੇ, ਮੋਤੀ ਸੁੱਟ ਕੇ ਕੁੰਡੀ ਦਿਲਾਂ ਵਾਲੀ ਖੋਲ ਰਿਹਾ, ਕੁੰਡੀ ਦਿਲਾਂ ਵਾਲੀ ਖੋਲ ਰਿਹਾ। ਦੱਸ ਖੋਲ ਕੇ ਜ਼ੁਬਾਨ ਸੋਹਣਿਆ, ਦੱਸ ਖੋਲ ਕੇ ਜ਼ੁਬਾਨ ਸੋਹਣਿਆ, ਦੁਨੀਆ ਦਾ ਰਾਜ ਮੰਗ ਲੈ, ਰਾਜ ਮੰਗ ਲੈ, ਗੁਰੂ ਤੈਥੋਂ ਕੁਰਬਾਨ ਸੋਹਣਿਆ, ਗੁਰੂ ਤੈਥੋਂ ਕੁਰਬਾਨ ਸੋਹਣਿਆ, ਏ ਗੁਰੂ ਤੈਥੋਂ ਕੁਰਬਾਨ ਸੋਹਣਿਆ। ਹੋ।
ਗੁਰੂ ਕਲਗੀਧਰ ਮਹਾਰਾਜ ਕਹਿ ਰਹੇ ਨੇ, ਮੇਰੇ ਪੁੱਤਰਾ, ਜੋ ਵੀ ਕੁਝ ਮੰਗਣਾ ਗੁਰੂ ਤੇਰੇ ਤੋਂ ਕੁਰਬਾਨ ਹੋਣ ਵਾਸਤੇ ਤਿਆਰ ਹੈ। ਹੱਥ ਜੋੜ ਕੇ ਗਲ ਵਿੱਚ ਪੱਲਾ ਪਾਇਆ ਹੋਇਆ, ਸਹਿਕਦਾ ਪਿਆ ਹੈ। ਇੱਕੋ ਗੱਲ ਕਹੀ, ਮਹਾਰਾਜ, ਜੇ ਮਿਹਰਾਂ ਦੇ ਘਰ ਦੇ ਵਿੱਚ ਆਏ ਹੋ, ਜੇ ਬਖਸ਼ਿਸ਼ ਕਰ ਦਿਓ, ਜਿਹੜਾ ਲਿਖਿਆ ਹੋਇਆ ਕਾਗਜ਼ ਅਸੀਂ ਤੁਹਾਨੂੰ ਦੇ ਕੇ ਆਏ ਸਾਂ, ਬਦਾਵਾ ਦੇ ਕੇ ਆਏ ਸਾਂ ਕਿ ਮਹਾਰਾਜ ਤੁਸੀਂ ਸਾਡੇ ਗੁਰੂ ਨੇ ਤੇ ਅਸੀਂ ਤੁਹਾਡੇ ਸਿੱਖ ਨਹੀਂ, ਉਹ ਬਦਾਵੇ ਵਾਲਾ ਕਾਗਜ਼ ਕਿਤੇ ਪਾੜ ਦੇਵੋ। ਤੇ ਹਜ਼ੂਰ ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਭਾਈ ਮਾਨ ਸਿਆਂ, ਜੇ ਤੂੰ ਇਹ ਗੱਲ ਕਹਿਣਾ ਨਾ ਵੀ ਉਹ ਕਾਗਜ਼ ਪਾੜ ਦਿਓ, ਤੇ ਪੁੱਤਰਾ ਅਸੀਂ ਵੀ ਉਹ ਕਾਗਜ਼ ਸਾਂਭ ਕੇ ਰੱਖਿਆ ਹੈ, ਉਹ ਵੀ ਸਾਡੇ ਕੋਲ ਹੈ, ਤੁਹਾਡੀ ਨਿਸ਼ਾਨੀ ਸਾਡੇ ਕੋਲ ਹੈ। ਮੇਰੇ ਹਜ਼ੂਰ ਨੇ ਕਮਰ ਕੱਸੇ ਦੇ ਵਿੱਚੋਂ ਉਹ ਬਦਾਵੇ ਵਾਲਾ ਕਾਗਜ਼ ਕੱਢਿਆ ਤੇ ਦਿੱਤਾ ਹੋਇਆ ਬਦਾਵਾ ਜਿਹੜਾ ਭਾਈ ਮਾਨ ਸਿੰਘ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਨਾਲ ਬਦਾਵਾ ਦੇ ਕੇ ਆਏ, ਮਾਝੇ ਵਾਲੇ, ਮਾਲਵੇ ਵਾਲੇ, ਦੁਆਬੇ ਵਾਲੇ, ਉਹ ਭਾਈ ਮਾਨ ਸਿੰਘ ਨੇ ਬਦਾਵਾ ਜਾ ਕੇ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਕੇ ਉਹ ਬਦਾਵਾ ਮੇਰੇ ਹਜ਼ੂਰ ਨੇ ਪਾੜ ਕੇ ਤੇ ਭਾਈ ਮਾਨ ਸਿੰਘ ਦੀ ਟੁੱਟੀ ਜਿਹੜੀ ਸੀ ਉਹ ਗੰਢ ਲਈ। ਪਰ ਮੇਰੇ ਹਜ਼ੂਰ ਦਾ ਵੇਖੋ ਜਿਗਰਾ, ਪੁੱਤ ਵੀ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਵੀ ਉਜੜ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਵੀ ਸ਼ਹੀਦ ਹੋ ਗਏ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾਵਾਂ ਵੀ ਸ਼ਹੀਦ ਹੋਈਆਂ, ਸਾਰਾ ਪਰਿਵਾਰ ਵਾਰ ਗਿਆ, ਕੁਛ ਨਹੀਂ ਕੋਲ ਰੱਖਿਆ। ਤੇ ਵੇਖੋ ਰੱਖੀ ਕੀ ਚੀਜ਼ ਹੈ, ਜਿਹੜਾ ਬਦਾਵਾ ਦੇ ਕੇ ਆਏ ਨੇ ਸਿੱਖ, ਉਹ ਨਹੀਂ ਮਹਾਰਾਜ ਨੇ ਗਵਾਚਣ ਦਿੱਤਾ, ਉਹ ਆਪਣੇ ਕਮਰ ਕੱਸੇ ਵਿੱਚ ਰੱਖਿਆ। ਸਾਰਾ ਕੁਝ ਵਾਰ ਕੇ ਭਾਈ ਮਾਨ ਸਿੰਘ ਦੀ ਟੁੱਟੀ ਹੋਈ ਜਿਹੜੀ ਸਾਂਝ ਸੀ ਉਹ ਗੁਰੂ ਦੇ ਨਾਲ ਫੇਰ ਜੁੜੀ ਤੇ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਮੁਕਤ ਹੋ ਗਿਆ। ਕੱਲਾ ਆਪ ਹੀ ਨਹੀਂ ਹੋਇਆ, ਨਾਲ ਦੇ ਚਾਲੀ ਸਿੱਖ ਵੀ ਜਿਹੜੇ ਸਨ ਉਹ ਵੀ ਗੁਰੂ ਕਲਗੀਧਰ ਦੇ ਕੋਲੋਂ ਮੁਕਤ ਕਰਵਾ ਲਏ। ਅੱਜ ਅਸੀਂ ਉਸ ਦਿਹਾੜੇ ਨੂੰ ਸਮਰਪਿਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਸੱਜ ਕੇ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਹੋ ਕੇ ਮਾਘ ਦੀ ਸੰਗਰਾਂਦ ਨੂੰ ਨਤਮਸਤਕ ਹੋ ਰਹੇ ਹਾਂ। ਕਿਤੇ ਅਰਦਾਸ ਕਰਿਓ ਮਹਾਰਾਜ, ਕਿਤੇ ਸਾਡੀ ਵੀ ਟੁੱਟੀ ਗੰਢ ਦੇ। ਜੇ ਤੂੰ ਮਾਨ ਸਿੰਘ ਦਾ ਬਦਾਵਾ ਪਾੜ ਦਿੱਤਾ, ਕਿਤੇ ਸਾਡਾ ਵੀ ਬਦਾਵਾ ਪਾੜ ਦੇ, ਅਸੀਂ ਵੀ ਤੇਰੇ ਸਿੱਖ ਬਣ ਜਾਈਏ, ਅਸੀਂ ਵੀ ਤੇਰੇ ਵਾਰੇ ਹੋਏ ਬੱਚਿਆਂ ਦਾ ਕਿਤੇ ਆਸਾਨ ਅਸੀਂ ਵੀ ਝੁਕਾ ਸਕੀਏ, ਅਸੀਂ ਵੀ ਤੇਰੇ ਚਰਨਾਂ ਦੇ ਨਾਲ ਜੁੜ ਜਾਈਏ। ਉਦੋਂ ਤੇ ਭਾਈ ਮਾਨ ਸਿੰਘ ਨੇ ਬਦਾਵਾ ਦਿੱਤਾ ਸੀ, ਅੱਜ ਅਸੀਂ ਵੀ ਦਿੰਦੇ ਹਾਂ। ਉਦੋਂ ਮੁਸੀਬਤਾਂ ਸੀ, ਕਿੰਨਾ ਮਲਖਈਆ ਚੜ੍ਹ ਕੇ ਆਇਆ, ਪਤਾ ਹੈ ਕਿ ਆਉਣ ਵਾਲੇ ਮਲਖਈਏ ਨੇ ਨਹੀਂ ਛੱਡਣਾ। ਅੱਜ ਸੁੱਖ ਸਹੂਲਤਾਂ ਨੇ, ਘਰ ਬਾਹਰ ਨੇ, ਕੋਠੀਆਂ ਕਾਰਾਂ ਨੇ, ਪਰ ਅੱਜ ਵੀ ਜੇ ਗੁਰੂ ਕਲਗੀਧਰ ਮਹਾਰਾਜ ਨੂੰ ਬਦਾਵਾ ਦਈਏ, ਕੇਸ ਨਾ ਰੱਖੀਏ, ਕੇਸ ਕਤਲ ਕਰਵਾਈਏ ਤਾਂ ਵੀ ਬਦਾਵਾ, ਜੇ ਅੰਮ੍ਰਿਤ ਨਾ ਛਕੀਏ ਤਾਂ ਵੀ ਬਦਾਵਾ। ਪਰ ਭਾਈ ਮਾਨ ਸਿੰਘ ਨੇ ਤੇ ਅੰਮ੍ਰਿਤ ਛਕਿਆ ਸੀ ਤੇ ਉਹ ਤਾਂ ਮੁਕਤ ਹੋ ਗਿਆ ਨਾ, ਉਹਨੇ ਕੇਸ ਕਤਲ ਕਰਵਾਏ ਸਨ, ਉਹ ਕੇਸਾਂ ਦੇ ਨਾਲ ਸਿੱਖੀ ਨਿਭਾ ਕੇ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੀਡੀਏ ਰਾਹੀਂ, ਟੀਵੀ ਰਾਹੀਂ ਜਿਹੜੀਆਂ ਗੁਰੂ ਦਰਬਾਰ ਵਿੱਚ ਸੰਗਤਾਂ ਬੈਠੀਆਂ, ਚਾਹੇ ਮੇਰੀਆਂ ਧੀਆਂ, ਮਾਤਾਵਾਂ, ਭੈਣਾਂ, ਬੇਨਤੀ ਹੈ ਹੱਥ ਜੋੜ ਕੇ ਅੱਜ ਦੇ ਦਿਨ ਤੇ ਅਰਦਾਸ ਕਰਕੇ ਜਾਓ ਸੰਗਰਾਂਦ ਵਾਲੇ ਦਿਨ ਵੀ ਅੱਜ ਤੋਂ ਬਾਅਦ ਅਸੀਂ ਕੇਸ ਨਹੀਂ ਕਤਲ ਕਰਵਾਵਾਂਗੇ, ਕਿਤੇ ਸਾਡੀ ਵੀ ਮਹਾਰਾਜ ਟੁੱਟੀ ਗੰਢ ਲਵੇ। ਇਹ ਸਾਡਾ ਧਰਮ ਨਹੀਂ ਆ ਵੀ ਆਪਾਂ ਕੇਸ ਕਤਲ ਕਰਵਾਈਏ। ਕੇਸਾਂ ਬਦਲੇ ਸਾਰਾ ਕੁਝ ਗੁਰੂ ਕਲਗੀਧਰ ਮਹਾਰਾਜ ਨੇ ਕੁਰਬਾਨ ਕਰ ਦਿੱਤਾ ਸੀ ਤੇ ਕੇਸ ਆ ਗੁਰੂ ਦੀ ਮੋਹਰ।
ਇਹਨਾਂ ਕੇਸਾਂ ਬਦਲੇ ਅਤ ਸ਼ਹਾਦਤਾਂ ਹੋਈਆਂ ਜਿਨ੍ਹਾਂ ਨੂੰ ਅਸੀਂ ਵਿਸਾਰਦੇ ਪਏ ਹਾਂ। ਅੰਮ੍ਰਿਤਧਾਰੀ ਹੋਵੋ, ਕੇਸ ਰੱਖੋ ਤੇ ਗੁਰੂ ਕਲਗੀਧਰ ਮਹਾਰਾਜ ਦੇ ਪੁੱਤਰ ਤੇ ਪੁੱਤਰੀਆਂ ਬਣ ਕੇ ਆਪਣਾ ਜੀਵਨ ਸਫਲ ਬਣਾਓ। ਹੋਈਆਂ ਭੁੱਲਾਂ ਦੀ ਮੁਆਫੀ। ਗੁਰੂ ਕੀ ਸੰਗਤ ਵੱਲੋਂ ਢਾਡੀ ਜਥੇ ਨੂੰ ਮਾਇਆ ਭੇਟਾ ਬੇਅੰਤ ਸੰਗਤਾਂ ਨੇ ਮਾਣ ਸਤਿਕਾਰ ਦਿੱਤਾ। ਸਤਿਗੁਰੂ ਜਿਨ੍ਹਾਂ ਖਜ਼ਾਨਿਆਂ ਚੋਂ ਆਈ ਖਜ਼ਾਨੇ ਭਰਪੂਰ ਕਰਨੇ, ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣੀ ਅਤੇ ਚੜ੍ਹਦੀ ਕਲਾ ਕਰਨੀ। ਮੇਰੇ ਨਾਲ ਸਾਥ ਦੇ ਰਹੇ ਸਨ ਢਾਡੀ ਗੁਰਪ੍ਰੀਤ ਸਿੰਘ ਜੀ ਪ੍ਰੀਤ, ਸਰੰਗੀ ਮਾਸਟਰ ਭਾਈ ਗੁਰਪਿੰਦਰ ਸਿੰਘ ਜੀ ਜੰਡਿਆਲਾ ਮੰਜਕੀ ਨਜ਼ਦੀਕ ਨੂਰਮਹਿਲ, ਢਾਡੀ ਜਗਦੀਸ਼ ਸਿੰਘ ਜੀ ਸੰਧੂ ਸੰਤੂਵਾਲ ਜੀਰਾ, ਢਾਡੀ ਗੁਰਮੁਖ ਸਿੰਘ ਗਰਨੌਰ ਡਿਸਟ੍ਰਿਕਟ ਗੁਰਦਾਸਪੁਰ। ਆਓ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਵਜ਼ੀਰ ਭਾਈ ਭਗਵੰਤ ਸਿੰਘ ਜੀ, ਜਿਨ੍ਹਾਂ ਪਾਸੋਂ ਆਪਾਂ ਗੁਰਬਾਣੀ ਦਾ ਲਾਹਾ ਲੈਣਾ, ਸੁਣ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਈਏ। ਸਾਡੀਆਂ ਭੁੱਲਾਂ ਸਾਡੀ ਝੋਲੀ ਵਿੱਚ ਪਾਉਣੀਆਂ। ਕੋਟਾਨ ਕੋਟ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਤਸੰਗ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।